ਵੀਰੇ, ਬੜੀ ਸ਼ਰਮ ਦੀ ਗੱਲ ਹੈ ਕਿ ਤੁਸੀਂ ITI ਕੀਤੀ ਹੋਈ ਆ। ਵੀਰੇ, 3 ਦਿਨ ਹੋ ਗਏ, ਤੀਜਾ ਦਿਨ ਆ ਧਰਨੇ ਨੂੰ, ਮੁੰਡੇ ਕਿਉਂ ਨਹੀਂ ਪਹੁੰਚਦੇ ਯਾਰ? ਮੰਗ ਆਪਣੀ 5000 ਪੋਸਟ ਦੀ ਆ, ਮੁੰਡਾ ਆਪਣੇ ਕੋਲ 50 ਪਹੁੰਚਾ, ਵੱਧ ਤੋਂ ਵੱਧ 100 ਪਹੁੰਚਾ ਹੈ। ਵੀਰੇ, ਜੇ 5000 ਪੋਸਟ ਲੈਣੀ ਆ ਤਾਂ ਸਾਰੇ ਮੁੰਡੇ ਪਹੁੰਚੋ, ਨਹੀਂ ਤਾਂ 840 ਪੋਸਟ ਦਿੰਦੇ ਨੇ, ਨਹੀਂ ਤਾਂ ਹੱਥਾਂ 'ਚ ਚੂੜੀਆਂ ਪਾ ਲਓ ਯਾਰ, ਘਰੇ ਬੈਠ ਜਾਓ।
ਵੀਰ ਜੀ, ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਯਾਰ ਇੱਥੇ ਆ ਕੇ ਵੱਧ ਤੋਂ ਵੱਧ ਪਹੁੰਚੋ ਯਾਰ। ਜੇਕਰ ਆਪਣਾ ਇਕੱਠ ਹੋਊਗਾ ਤਾਂ ਆਪਣਾ ਮਸਲਾ ਹੱਲ ਹੋਣਾ ਆ। ਵੀਰ ਜੀ, ਹਾਲੇ ਵੀ ਡੁੱਲ੍ਹੇ ਬੇਰਾਂ ਦਾ ਕੁਝ ਨਹੀਂ ਵਿਗੜਿਆ ਜੀ। ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਆ ਕਿ ਯਾਰ ਕੱਲ੍ਹ ਵੱਧ ਤੋਂ ਵੱਧ ਪਹੁੰਚੋ। ਜੇਕਰ ਕਿਸੇ ਵੀਰ ਨੇ ਆਉਣਾ ਆ ਤਾਂ ਰਾਤ ਨੂੰ ਫਾਜ਼ਿਲਕਾ ਵਿੱਚੋਂ ਟ੍ਰੇਨ 2 ਵਜੇ ਪੂਰੇ ਚੱਲੂਗੀ, ਠੀਕ ਹੈ, ਉਹਦੇ ਤੇ ਤੁਸੀਂ ਆ ਜਾਓ ਯਾਰ। ਨਾਲ ਕੁੜੀਆਂ ਵੀ ਆਈਆਂ ਬੈਠੀਆਂ ਯਾਰ, ਸਾਰਿਆਂ ਨੇ ਜਿਨ੍ਹਾਂ ਨੇ ITI ਕੀਤੀ ਹੈ ਮੁੰਡਿਆਂ ਨੇ ਯਾਰ, ਕੁੜੀਆਂ ਤੋਂ ਤੁਸੀਂ ਬੱਤਰ ਹੋਏ ਖੜ੍ਹੇ ਹੋ ਯਾਰ। ਫੇਰ ਤੁਸੀਂ ਨਾ ਗੁੱਸਾ ਕਰਦੇ ਹੋ ਕਿ ਕਹਿੰਦੇ ਹੋ ਯਾਰ ਸਾਨੂੰ ਗੱਲਾਂ ਸੁਣਾਉਂਦੇ ਆ, ਠੀਕ ਹੈ, ਸਾਨੂੰ ਗੁੱਸੇ ਨਾਲ ਬੋਲਦੇ ਆ। ਯਾਰ ਕੀ ਕਰੀਏ ਅਸੀਂ, ਦੱਸ ਪਹਿਲਾਂ। ਹਾਲੇ ਵੀ ਵੀਰੇ ਕਹਿੰਦੇ ਆ ਨਾ ਪੰਜਾਬੀ ਚ ਕਿ ਡੁੱਲ੍ਹੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਹਾਲੇ ਵੀ ਆਪਣਾ ਮਸਲਾ ਹੱਲ ਹੋ ਜਾਊਗਾ, ਨਹੀਂ ਤਾਂ ਵੀਰ ਜੀ ਅਸੀਂ ਵੀ ਫਿਰ ਅੱਕ ਪੱਕ ਕੇ ਇੱਥੇ ਆ ਜਾਵਾਂਗੇ। ਵੀਰ ਜੀ, ਆਪਣੇ ਖੁਦ ਦੀ ਲੜਾਈ ਆ, ਕਿਸੇ ਹੋਰ ਦੀ ਲੜਾਈ ਨਹੀਂ। ਆਪਾਂ ਯਾਰ ਆਪਦੇ ਲਈ ਨਹੀਂ ਲੜ ਸਕਦੇ, ਆਪਾਂ ਨੂੰ ਆਪਦੇ ਲਈ ਲੜਨਾ ਪੈਣਾ ਯਾਰ, ਕੁਝ ਨਾ ਕੁਝ ਕਰਕੇ ਵਿਖਾਉਣਾ ਪੈਣਾ ਯਾਰ। ਜੇ ਯਾਰ ਅੱਜ ਆਪਾਂ ਆਪਦੇ ਲਈ ਨਹੀਂ ਲੜ ਸਕਦੇ ਨਾ, ਇਹ ਗੱਲ ਆ ਕਿ ਕੱਲ੍ਹ ਨੂੰ ਆਪਾਂ ਆਪਦੇ ਪਰਿਵਾਰ ਲਈ ਵੀ ਨਹੀਂ ਖੜ੍ਹ ਸਕਦੇ ਯਾਰ। ਆਪਾਂ ਵਿਆਹ ਕਰਾਉਣੇ ਆਪਣੇ ਬੱਚੇ ਨਾਲ, ਆਪਾਂ ਕਿੱਥੋਂ ਉਹਨਾਂ ਦੇ ਨਾਲ ਖੜ੍ਹ ਜਾਵਾਂਗੇ ਯਾਰ? ਅੱਜ ਆਪਣਾ ਆਪਾਂ ਹੱਕ ਲੈਣ ਲਈ ਪਿੱਛੇ ਮੁੜ ਰਹੇ ਹਾਂ, ਘਰੇ ਬੈਠੇ ਹਾਂ, ਆਪਾਂ ਸੋਚ ਰਹੇ ਹਾਂ ਕਿ ਚੱਲ ਯਾਰ ਕੋਈ ਨਾ ਕੋਈ ਪਹੁੰਚ ਗਏ, ਸਾਡੀ ਕੀ ਜ਼ਰੂਰਤ ਆ। ਵੀਰੇ, ਇੱਕ ਇੱਕ ਬੱਚੇ ਦੀ ਜ਼ਰੂਰਤ ਆ। ਕਹਿੰਦੇ ਆ ਨਾ, ਬੂੰਦ ਬੂੰਦ ਕਰਕੇ ਨਾ ਸਮੁੰਦਰ ਭਰਿਆ ਜਾਂਦਾ। ਉਸੇ ਤਰ੍ਹਾਂ ਵੀਰੇ ਤੁਹਾਡੇ ਸਾਥ ਦੀ ਲੋੜ ਆ। ਫਿਰ ਤੁਹਾਨੂੰ ਬੇਨਤੀ ਕੀਤੀ ਜਾਂਦੀ ਹੈ ਵੀਰੇ, ਆਹ ਹੱਥ ਜੋੜਿਆ ਮਨੇ ਵੇਖ ਲਓ, ਪਲੀਜ਼ ਯਾਰ, ਤੁਸੀਂ ਸਾਰੇ ਇੱਥੇ ਪਹੁੰਚੋ ਯਾਰ।
ਹੱਥ ਮੈਂ ਰਿਕੁਐਸਟ ਹੀ ਭਰਾ ਬਣ ਕੇ ਆ 840 ਪੋਸਟ ਆ ਜਾਣੀ ਹੈ ਕੱਲ੍ਹ, ਹਰ ਹਾਲਤ ਪਹੁੰਚੋ।
ਬੇਨਤੀ ਕੀਤੀ ਜਾਂਦੀ ਆ, ਤੁਸੀਂ ਯਾਰ ਉਹ ਵੀ
6 ਮਹੀਨਿਆਂ ਬਾਅਦ ਮੀਟਿੰਗ ਮਿਲੀ ਹੈ, ਬੜੀ ਮੁਸ਼ਕਲ ਮੀਟਿੰਗ ਲਈ ਹੈ। ਹੁਣ ਆਪਣੇ ਕੋਲ ਮੌਕਾ ਹੈ, ਜੇ ਹੁਣ ਮੌਕਾ ਗਵਾ ਦਿੱਤਾ, ਫਿਰ ਆਪਣੇ ਕੋਲ ਮੌਕਾ ਹੱਥ ਨਹੀਂ ਆਉਣਾ।
ਉਹ ਵੀ 840 ਪਤਾ ਨਹੀਂ ਆਪਾਂ ਨੂੰ ਮਿਲਣੀਆਂ ਕਿ ਨਹੀਂ ਮਿਲਣੀਆਂ, ਜਿਹੜੀ ਗੱਲ ਆ ਉਹਦੇ ਤੇ ਨਾ ਹੋਇਓ ਕਿ ਸਾਡੇ ਨੰਬਰ ਆ ਜਾਣੇ ਆ। ਇਸੇ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।